ਬਾਈ, ਬਣਾਈ ਮੇਰੀ ਵੀਡੀਓ, ਵਕੀਲ ਹੈਗਾ ਮੈਂ। ਇਹਦੀ ਗੱਡੀ ਰੋਕੋ ਯਾਰ। ਮਾਰ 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 ਮਾਰ, ਗੱਡੀ ਮਾਰੀ। ਗੱਡੀ ਮਾਰੀ। ਓਏ, ਮਾਰਤਾ ਮੈਨੂੰ।
Ludhiana ਦੇ Gill Road Dana Mandi ਨਜ਼ਦੀਕੀ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਦਾ ਹੈ। ਦੱਸਦੇ ਹੈ ਕਿ ਜਦ ਰੈੱਡ ਲਾਈਟ ਦੇ ਉੱਪਰ ਦਿੱਲੀ ਨੰਬਰ ਕਾਰ ਚਾਲਕ ਨੇ ਕਾਰ ਦੇ ਵਿੱਚ ਟੱਕਰ ਮਾਰ ਦਿੱਤੀ। ਪੀੜਤ ਕਾਰ ਚਾਲਕ ਨੇ ਕਾਰ ਦੇ ਅੱਗੇ ਜਾ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਦ ਉਹ ਉਸ ਨੂੰ ਕਾਰ ਦੇ ਬੋਨਟ ਤੇ ਹੀ ਖਿੱਚ ਕੇ ਲੈ ਗਏ ਅਤੇ ਫਿਰ ਆਰੋਪੀ ਨੇ ਪੀੜਤ ਨੂੰ ਕਾਰ ਤੋਂ ਥੱਲੇ ਸੁੱਟ ਕੇ ਦਿੱਲੀ ਨੰਬਰ ਕਾਰ ਚਾਲਕ ਨੇ ਕਾਰ ਭਜਾ ਲਈ, ਜਿਸ ਕਰਕੇ ਕਾਰ ਦਾ ਕਾਫੀ ਨੁਕਸਾਨ ਹੋਇਆ। ਦੱਸਦੇ ਕਿ ਉਸ ਕਾਰ ਚਾਲਕ ਨੇ ਗੱਡੀ ਰੋਕਣੀ ਚਾਹੀ, ਪਰ ਆਰੋਪੀ ਨੇ ਗੱਡੀ ਰੋਕਣ ਦੀ ਬਜਾਏ ਗੱਡੀ ਭਜਾ ਲਈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਦਾ ਹੈ। ਗੱਡੀ ਦੇ ਪਿੱਛੇ ਲਟਕ ਜਾਂਦਾ ਹੈ ਤੇ ਕਾਫੀ ਦੂਰ ਤੱਕ ਦੂਜੀ ਕਾਰ ਵਾਲਾ ਗੱਡੀ ਭਜਾ ਕੇ ਲੈ ਜਾਂਦਾ ਹੈ। ਉਧਰ ਹੀ ਜਦੋਂ ਕਾਰ ਚਾਲਕ ਨੂੰ ਰੋਕਿਆ ਤਾਂ ਇਹ ਡਰਾਮਾ ਕਾਫੀ ਦੇਰ ਤੱਕ ਚੱਲਦਾ ਰਿਹਾ।
ਹਾਂਜੀ, ਕੀ ਨਾਂ ਤੁਹਾਡਾ?
ਦਰਸ਼ਨ ਪਾਲੀਵਾਲ, ਐਡਵੋਕੇਟ।
ਹਾਂਜੀ, ਕੀ ਗੱਲ ਹੋਈ ਤੇ ਕਿਹੜੀ ਜਗ੍ਹਾ ਦਾ ਮਾ- ਮਾਮਲਾ ਹੈ?
ਮੈਂ ਮੇਰੇ ਘਰ ਤੋਂ ਆਫਿਸ ਜਾ ਰਿਹਾ ਸੀ ਗਿੱਲ ਚੌਂਕ, ਰਸਤੇ ਵਿੱਚ ਅਰੋੜਾ ਪੈਲਸ ਲਾਈਟਾਂ ਦੇ ਕੋਲ ਇੱਕ ਗੱਡੀ ਲਾਈਟਾਂ ਤੇ ਰੈੱਡ ਲਾਈਟ ਜੰਪ ਕਰਕੇ ਮੇਰੇ ਸਾਹਮਣੇ ਰੁਕਦੀ ਆ ਕੇ। ਉਹਨਾਂ ਵਿੱਚੋਂ ਤਿੰਨ ਚਾਰ ਮੁੰਡੇ ਜਿਨ੍ਹਾਂ ਨੇ ਨਸ਼ਾ ਕੀਤਾ ਹੋਇਆ ਸੀਗਾ, ਉਹ ਉਤਰ ਕੇ ਮੇਰੇ ਨਾਲ ਹੱਥੋਂ ਪਾਈ ਕਰਦੇ ਆ, ਮੇਰੇ ਮੇਰੇ ਤੇ ਹੱਥ ਚੱਕਦੇ ਨੇ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ, ਉਹਨਾਂ ਨੇ ਗੱਡੀ ਭਜਾ ਲਈ। ਮੈਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੱਡੀ ਤੇਜ਼ ਕਰਤੀ। ਮੈਂ ਉਹਨਾਂ ਦੇ ਬੋਨਟ ਤੇ ਸਵਾਰ ਸੀ, ਉਹ ਮੈਨੂੰ ਗੱਡੀ ਦੇ ਨਾਲ ਹੀ ਖਿੱਚ ਕੇ ਲੈ ਗਏ, ਡੇਢ ਦੋ ਕਿਲੋਮੀਟਰ ਤੱਕ ਅੱਗੇ ਲੈ ਗਏ। ਅੱਗੇ ਜਾ ਕੇ ਉਹਨਾਂ ਮੇਰੇ ਫੇਰ ਹੱਥ ਪਾਈ ਕੀਤੀ। ਜਦੋਂ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਦੁਬਾਰਾ ਗੱਡੀ ਭਜਾਈ ਤੇ ਮੈਂ ਗੱਡੀ ਪਿੱਛੋਂ ਫੜ ਰਿਹਾ ਸੀਗਾ ਤੇ ਮੇਰੇ ਸੱਟਾਂ ਲੱਗੀਆਂ।
ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ?
ਮੈਂ ਬਣਦੀ ਕਾਰਵਾਈ ਦੀ ਮੰਗ ਕਰਦਾ। ਥਾਣਾ ਸ਼ਿਮਲਾਪੁਰੀ ਆਇਆ ਮੈਂ, ਮੈਡੀਕਲ ਕਰਵਾ ਕੇ ਆਇਆ ਆਪਣਾ।
Report repeat.